ਜੀ ਜਿਵੇਂ ਕਿ ਕੱਲ 350 ਸਾਲਾ ਸ਼ਹੀਦੀ ਸ਼ਤਾਬਦੀ ਨਗਰ ਕੀਰਤਨ ਮਛਵੜਾ ਸਾਹਿਬ ਵਿੱਚ ਆਇਆ ਹੋਇਆ ਸੀ ਤੇ ਇੱਕ ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਕ ਚੋਰ ਗਰੋ ਔਰਤਾਂ ਦਾ ਇੱਥੇ ਸਰਗਰਮ ਤੇ ਉਹਦੇ ਵਿੱਚ ਦੋ ਸਾਨੂੰ ਕੰਪਲੇਂਟਾਂ ਆ ਚੁੱਕੀਆਂ ਸੀ ਤੇ ਇਹਦੇ ਵਿੱਚ ਸਾਨੂੰ ਦੋਸ਼kaitਾਂ ਜਿਹੜੀਆਂ ਮਿਲੀਆਂ ਸੀ ਉਹਦੇ ਵਿੱਚ ਜਿਵੇਂ ਕਿ ਕੋਈ ਪਰਸ ਵਗੈਰਾ ਜਾਂ ਕੋਈ ਚੀਜ਼ ਹੋਰ ਹਨਾ ਉਹ ਚੋਰੀ ਹੋ ਗਈਆਂ ਸੀਗੀਆਂ ਫਿਰ ਇਹਦੀ ਮਾਂ ਜੋਬ ਜਿਹੜੀ ਸਾਰੀ ਗੱਲਬਾਤ ਸੀਗੀ ਸੀਨੀਅਰ ਅਫਸਰਾਂ ਵਾਲਾਂ ਨੂੰ ਦੱਸੀ ਗਈ ਜਿਵੇਂ ਕਿ ਮਾਂ ਜੋਗ ਐਸਐਸਪੀ ਸਾਹਿਬ ਪੁਰਸਿਲਾ ਕੰਨਾ ਦੇ ਦੇਆਂ ਨੂੰ ਧਿਆਨ ਵਿੱਚ ਲਿਆਂਦੀ ਗਈ ਤੇ ਉਹਨਾਂ ਨੇ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਕਿ ਜਾਂ ਡੀਐਸਪੀ ਸਾਹਿਬ ਵੱਲੋਂ ਡੀਐਸਪੀ ਸੰਬਰਾੜਾ ਸਰ ਵੱਲੋਂ ਟੀਮਾਂ ਤਿਆਰ ਕੀਤੀਆਂ ਕਿੰਨੀਆਂ ਤੇ ਉਸ ਤੋਂ ਬਾਅਦ ਇੱਕ ਵੱਖ-ਵੱਖ ਜ਼ਿਲ੍ਹਿਆਂ ਦੇ ਨਰਸ ਸੰਬੰਧਿਤ 12 ਲੇਡੀਜ਼ ਨੂੰ ਅਸੀਂ ਰਾਉਂਡ ਅਪ ਕੀਤਾ ਗਿਆ ਜੀ ਇਹਦਾ ਕੋਈ ਪਹਿਲਾਂ ਵੀ ਪਰਚੇ दर्ज ਜੀ ਬਿਲਕੁਲ ਜੀ ਇੰਨਾ ਇਹ ਜਿਹੜੀਆਂ ਲੇਡੀਜ਼ ਨੇ ਸੰਗਰੂਰ ਨਾਲ ਜ਼ਿਆਦਾ ਸੰਬੰਧਿਤ ਰੱਖਦੀਆਂ ਜਿਲੇ ਨਾਲ ਧੂਈ ਤੋਂ ਨੇ ਭਵਾਨੀਗੜ੍ਹ ਦੀਆਂ ਨੇ ਜੀ ਅੱਡ ਉਹਨਾਂ ਜ਼ਿਲੇ ਦੇ ਵਿੱਚ ਹੈਗੀਆਂ ਨੇ ਪਟਿਆਲੇ ਤੋਂ ਵੀ ਨੇ ਤੇ ਇਹਨਾਂ ਤੇ ਐਂਡੀਪੀਐਸ ਐਕਟ ਤੇ ਚੋਰੀ ਦੇ ਬਹੁਤ ਮੁਕੱਦਮੇ ਦਰਜ ਨੇ ਜੀ 10 ਪਲੱਸ ਕਈਆਂ ਤੇ ਪਰਚੇ ਦਰਜ ਨੇ ਜੀ ਇਹਨਾਂ ਨੂੰ ਦਾਤ ਜੀ پیش ਕੀਤਾ ਗਿਆ ਬਿਲਕੁਲ ਸਰ ਬਿਲਕੁਲ ਜੀ ਅੱਜ ਅਸੀਂ ਉਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ ਤੇ ਇੱਕ ਦਿਨ ਦਾ ਰਿਮਾਨਡ ਲਿਆ ਗਿਆ ਜੀ ਠੀਕ ਇਹਨਾਂ ਨੂੰ ਕੋਈ ਹਜੇ ఫిਰਾਰ ਕਬੂਲੀ ਹੋਈ ਹੈ ਜੀ ਕੋਈ ਉਹ ਜਲਦੀ ਪਈ ਤਫਰੀਜ਼ ਜੀ ਉਹ ਹੋ ਜੋਗੀ ਰਿਮਾਨਡ ਤੋਂ ਬਾਅਦ ਜ਼ਰੂਰ ਹੋ ਜੇਗੀ